ਬਾਈਸਾਬਾ ਅ ਦਲਬੀਰ ਕੋਲ ਨਹੀਂ ਹੋ ਰਿਹਾ ਨੇ ਝੰਡਾ ਲਾ ਲਿਆ ਆਦੇ ਘਰ ਦੇ ਉੱਤੇ ਤੇ ਐਂਟਰੀ ਹੋਣ ਜਾ ਰਹੀ ਹੈ ਜਲਦੀ ਕਾਂਗਰਸ ਦਾ ਝੰਡਾ ਲਾਣਾ ਤੇ ਚੰਗੀ ਗੱਲ ਹੁੰਦੀ ਹੈ ਹੌਣ ਨਹੀਂ ਹ ਜਦੋਂ ਬੰਦਾ ਕੋਈ ਕਬੂਲ ਲੈ ਆਪ ਦਾ ਝੰਡਾ ਲਾ ਕੇ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ ਐ ਬਾਕੀ ਐਂਟਰੀ ਜਿਹੜੀ ਹੈ ਜ਼ਿਆਦਾਤਰ ਤੇ ਪੀਸੀਸੀ ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ ਹੈ ਕਿਰਪਾ ਕਰਕੇ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬੈਸ ਸਹੀ ਗੱਲ ਹੈ ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ ਕੱਲ ਬੇਕੋ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ ਕਰਨਤਾਰ ਜਿੱਥੇ ਇੱਕ ਡੀਐਸਪੀ ਦੇ ਹੁੰਦੇ ਪੁਲਿਸ ਮੁਲਾਜ਼ਮਾਂ ਦੇ ਹੁੰਦੇ ਇੱਕ ਆਪ ਦੇ ਸਰਪੰਚ ਨੇ ਸ਼ਰਿਆਂਮ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਕਾਟ ਫਰੀ ਹੋ ਮੋਕੇ ਤੋਂ ਦੇਖਿਆ ਸੋ ਇਹਦਾ ਕਹਿਣ ਦਾ ਮਕਸਦ ਇਹ ਸੀ ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ ਚ ਹੋ ਰਹੀ ਹੈ ਇਹਦੇ ਵਿੱਚ ਬਹੁਤ ਸਾਰੇ ਬਾਹਰਲੇ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਤੋ ਅਸੀਂ ਤੇ ਬਹਿਲੇ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਕਿ ਕੋਈ ਚੀਜ਼ ਵੀ ਆਪਦੇ ਕੰਟਰੋਲ ਚ ਹੈ ਇਹਨਾਂ ਦੇ ਹੱਥ ਇਹਨਾਂ ਦੇ ਪੈਰ ਸੋ ਜੜੇ ਸ਼ੁਰੂ ਹੋ ਗਏ ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋਂ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ 10-10 ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਕਰਨੇ ਸ਼ਾਹਦੇ ਨੂੰ ਕਦੇ ਤਾਂ ਮੈਂ ਇਤਹਾਫ ਰਾਣਾ ਕਿ ਇਹਨਾਂ ਨੂੰ ਹੋ ਕੀ ਕਹਿ ਕੋ ਨੌਜਵਾਨ ਬੱਚਿਆਂ ਦਾ ਏ ਚੈਕਿੰਗ ਦੁਕਾਨਾਂ ਚੈੱਕ ਕਰਨ ਦਾ ਕੰਮ ਥੋੜਾ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ। ਵੇਖੋ ਪਿੱਛੇ ਤੁਹਾਨੂੰ ਯਾਦ ਹੋਵੇਗਾ ਇਸੇ ਨੇ ਅਮਨ ਅਰੂੜੇ ਨੇ ਐਸੀ ਗੱਲ ਕਹੀ ਸੀ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂਜ਼ ਦੇ ਉੱਤੇ ਜਿਸ ਕਿਸਮ ਦੀ ਤੁਹਾਨੂੰ ਪਤਾ ਪਿੱਛੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਕਿਹਾ ਸਾਡੇ ਵੌਲੰਟੀਅਰਸ ਉਹਨਾਂ ਨੂੰ ਸ਼ੀਫਗਾਰਡ ਕਰਨ। ਉਹਦਾ ਮਤਲਬ ਕਿ ਗਵਰਨਮੈਂਟ 'ਚ ਹੁੰਦੇ ਹੋਏ ਇੱਕ ਪ੍ਰਧਾਨ ਜਿਹੜਾ ਆਪ ਦਾ ਉਹ ਗੱਲ ਕਹਿ ਰਹੇ ਆ। ਦੈਟ ਮੀਨਸ ਉਹਨੇ ਕਬੂਲ ਲਿਆ ਕਿ ਸਾਡੀ ਆਪਣੀ ਪੁਲਿਸ ਫੋਰਸ ਇਹਦੇ ਕੈਪेबल ਨਹੀਂ ਕਿ ਡਾਕਟਰ ਮੇਦਕਰ ਸਾਹਿਬ ਦੇ ਜਾਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਜੀ ਦੇ ਜਾਂ ਕਿੱਥੇ ਵੀ ਜਿਹੜੀਆਂ ਸਾਡੀਆਂ ਪਰਸਨੈਲਿਟੀ ਜਿਹੜੇ ਉਹਨਾਂ ਦੀ ਕੋਈ ਵੀ ਯਾਦਗਾਰਾਂ ਬਣੀਆਂ ਨੇ ਅਸੀਂ ਉਹਨੂੰ ਸੀਫ ਗਾਰਡ ਕਰਨ ਵਾਸਤੇ ਵੌਲੰਟੀਅਰਸਾਂ ਚ ਲੱਭ ਕੇ ਲੈ ਕੇ ਸੋ ਕੰਪਲੀਟ ਫੇਲ ਹੋ ਚੁੱਕਿਆ ਸਾਰਾ ਸਭਾ ਜੀ ਸਾਹਿਬ ਤਨਵੀਰ ਕੋਲ ਨਹੀਂ ਹੋ ਰਿਹਾ ਨੇ ਝੰਡਾ ਲਾ ਲਿਆ ਆਪ ਦੇ ਘਰ ਦੇ ਉੱਤੇ ਤੇ ਐਂਟਰੀ ਹੋਣ ਜਾ ਰਹੀ ਹੈ ਜਲਦੀ ਕਾਂਗਰਸ ਦਾ ਝੰਡਾ ਲਾਣਾ ਤੇ ਚੰਗੀ ਗੱਲ ਹੁੰਦੀ ਹੈ ਹਾਂ ਜੇ ਦੋ ਪੰਦਾ ਕੋ ਕਬੂਲ ਲੈ ਆਪ ਦਾ ਝੰਡਾ ਲਾ ਕੇ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ ਇਹ ਬਾਕੀ ਐਂਟਰੀ ਜਿਹੜੀ ਹੈ ਜ਼ਿਆਦਾਤਰ ਤੇ ਪੀਸੀਸੀ ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ ਹੈ ਬਾਕੀ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬੈਸ ਸਹੀ ਦਿੰਦੇ ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ ਕਿ ਕੱਲ ਬੇਕੋ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ ਤਰਨਤਾਰ ਜਿੱਥੇ ਇੱਕ ਡੀਐਸਪੀ ਤੇ ਹੁੰਦੇ ਪੁਲਿਸ ਮੁਲਾਜ਼ਮਾਂ ਤੇ ਹੁੰਦੇ ਇਕ ਆਪ ਦੇ ਸਰਪੰਚ ਨੇ ਸ਼ਰਿਆਂ ਮੇ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਕਾਟ ਫਰੀ ਹੋ ਮੌਕੇ ਤੋਂ ਨਿਕਲ ਗਿਆ ਸੋ ਇਹਦਾ ਕਹਿਣ ਦਾ ਮਕਸਦ ਇਹ ਸੀ ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ ਚ ਹੋ ਰਹੀ ਹੈ ਇਹਦੇ ਵਿੱਚ ਬਹੁਤ ਸਾਰੇ ਬਾਹਰਲੇ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਇਨਵੋਲਡ ਨੇ ਸੋ ਅਸੀਂ ਤੇ ਬਹਿਲੇ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਕਿ ਕੋਈ ਚੀਜ਼ ਵੀ ਆਪ ਦੇ ਕੰਟਰੋਲ ਚ ਨਹੀਂ ਇਨਾਂ ਦੇ ਹੱਥ ਇਹਨਾਂ ਦੇ ਪੈਰ ਸੋਜਣੇ ਸ਼ੁਰੂ ਹੋ ਗਏ ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋਂ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ 10-10 ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਕਰਨੇ ਸ਼ਾਏਂਦੇ ਉਹ ਕਹਿੰਦੇ ਤਾਂ ਮੈਂ ਇਥੇ ਆਫਰਾਣਾ ਕਿ ਇਹਨਾਂ ਨੂੰ ਹੋ ਕੀ ਗਿਆ ਕੋ ਨੌਜਵਾਨ ਬੱਚਿਆਂ ਦਾ ਇਹ ਚੈਕਿੰਗ ਦੁਕਾਨਾਂ ਚੈੱਕ ਕਰਨ ਦਾ ਕੰਮ ਥੋੜਾ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਵੇਖੋ ਪਿੱਛੇ ਤੁਹਾਨੂੰ ਯਾਦ ਹੋਵੇਗਾ ਇਸੇ ਨੇ ਅਮਨ ਅਰੋੜੇ ਨੇ ਇੱਥੇ ਗੱਲ ਕਹੀ ਸੀ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂਜ਼ ਦੇ ਉੱਤੇ ਜਿਸ ਕਿਸਮ ਦੀ ਤੁਹਾਨੂੰ ਪਤਾ ਪੈਖੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿਹਾ ਸਾਡੇ ਵੌਲੰਟੀਅਰਸ ਉਹਨਾਂ ਨੂੰ ਸ਼ੀਫਗਾਰਡ ਕਰਨ ਉਹਦਾ ਮਤਲਬ ਕਿ ਗਵਰਨਮੈਂਟ ਚ ਹੁੰਦੇ ਹੋਏ ਇੱਕ ਪ੍ਰਧਾਨ ਜਿਹੜਾ ਆਪਦਾ ਉਹ ਗੱਲ ਕਹਿ ਰਹੇ ਆ ਥੈਟ ਮੀਨਸ ਉਹਨਾਂ ਨੇ ਕਬੂਲ ਲਿਆ ਕਿ ਸਾਡੀ ਆਪਣੀ ਪੁਲਿਸ ਫੋਰਸ ਇਦੇ ਕੈਪेबल ਨਹੀਂ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਜਾਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਜੀ ਦੇ ਜਾਂ ਕਿੱਥੇ ਵੀ ਜਿਹੜੀਆਂ ਸਾਡੀਆਂ ਪਰਸਨੈਲਿਟੀ ਜਿਹਨੇ ਉਹਨਾਂ ਦੀ ਕੋਈ ਵੀ ਯਾਦਗਾਰਾਂ ਬਣੀਆਂ ਨੇ ਅਸੀਂ ਉਹਨੂੰ ਸੀਵਗਾਰਡ ਕਰਨ ਵਾਸਤੇ ਵੌਲੰਟੀਅਰਸਾਂ ਚ ਲੱਭ ਕੇ ਲੈ ਕੇ ਸੋ ਕੰਪਲੀਟ ਫੇਲ ਹੋ ਚੁੱਕਿਆ ਸਾਰਾ